ਮਾਤਾ ਸ਼ੀਤਲਾ ਦੀ ਜਿਹੜਾ ਮੰਦਿਰ ਹੈ, ਗੁਫਾ ਹੈ, ਇਸ ਤਰ੍ਹਾਂ ਹੈ। ਲਓ ਜੀ, ਅਸੀਂ ਆ ਗਏ ਹਾਂ ਰਾਜਨੀ ਮਾਤਾ ਮੰਦਿਰ, ਦਰਸ਼ਨ ਕਰਦੇ ਹਾਂ ਰਾਜਨੀ ਮਾਤਾ ਮੰਦਿਰ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਰਾਜਨੀ ਮਾਤਾ ਮੰਦਿਰ, ਤੁਹਾਨੂੰ ਵੀ ਦਰਸ਼ਨ ਕਰਾਉਣੇ ਰਾਜਨੀ ਮਾਤਾ ਮੰਦਿਰ ਦੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਦਰਸ਼ਨ ਕਰੋ। ਲਓ ਜੀ, ਇੱਦਾਂ ਬਾਹਰ ਦਰਬਾਰ, ਇੱਦਾਂ ਪ੍ਰਸ਼ਾਦ ਇੱਥੋਂ ਬਾਹਰੋਂ ਲੈਣਾ ਤੇ ਇੱਦਾਂ ਲੈ ਸਕਦੇ ਆ ਪ੍ਰਸ਼ਾਦ। ਤੇ ਹੁਣ ਅੰਦਰ ਚੱਲਦੇ ਹਾਂ ਦਰਬਾਰ ਦੇ। ਲਓ ਜੀ, ਦਰਸ਼ਨ ਕਰੋ ਜੀ। Jai Mata di, ਜੈ ਮਾਤਾ ਦੀ।
Jai Mata di.
ਲਓ ਜੀ, ਕਰੋ ਦਰਸ਼ਨ ਜੀ ਰਾਜਨੀ ਮਾਤਾ ਮੰਦਿਰ ਦੇ। ਲਓ ਜੀ। ਲਓ ਜੀ, ਕਰੋ ਦਰਸ਼ਨ। Jai Mata di. ਲਓ ਜੀ, ਕਰੋ ਦਰਸ਼ਨ ਜੀ ਹਨੂੰਮਾਨ ਜੀ ਦੇ ਤੇ ਮਾਤਾ ਦੇ, ਸ਼ੇਰਾਂ ਵਾਲੀ ਦੇ ਤੇ ਇੱਧਰ ਕਾਲੀ ਮਾਤਾ ਦੇ। ਇਸ ਹਿਸਾਬ ਨਾਲ ਬਣਿਆ ਹੋਇਆ ਦਰਬਾਰ। ਤੇ ਇੱਕ ਮਿੰਟ, ਇਸ ਹਿਸਾਬ ਨਾਲ ਬਣਿਆ ਹੋਇਆ ਦਰਬਾਰ ਦੇਖੋ ਤੁਸੀਂ।
ਲਓ ਜੀ।
ਉਹ ਮੰਦਰ ਸਥਾਪਿਤ ਵੀ ਹੋਇਆ ਹੋਇਆ।
ਹੂੰ।
ਉਹ ਮੰਦਰ ਸਥਾਪਿਤ ਵੀ ਹੋਇਆ ਹੋਇਆ।
ਹੂੰ।
ਪਹਿਲਾਂ ਨਹੀਂ ਸੀ।
ਅੱਛਾ, ਹੋਰ ਜੀ।
ਆ।
ਪ੍ਰਾਚੀਨ ਗੁਫਾ, ਮਾਤਾ ਸ਼ੀਤਲਾ ਜੀ ਦੀ ਪ੍ਰਾਚੀਨ ਗੁਫਾ ਜਿਹੜੀ ਆ, ਉੱਥੇ ਵੀ ਦਰਸ਼ਨ ਕਰਾਉਣੇ ਤੁਹਾਨੂੰ। ਲਓ ਜੀ, ਹਨੂੰਮਾਨ ਜੀ ਦੇ ਦਰਸ਼ਨ ਕਰੋ, ਕਰੋ ਹਨੂੰਮਾਨ ਜੀ ਦੇ ਦਰਸ਼ਨ। ਤੇ ਇੱਧਰ ਮਾਤਾ ਸ਼ੀਤਲਾ ਜੀ ਦੀ ਗੁਫਾ ਆ, ਤੇ ਉਹਦੇ ਵੀ ਦਰਸ਼ਨ ਕਰਾਉਣੇ ਆ। ਤੇ ਲਓ ਜੀ, ਕਰੋ ਜੀ ਦਰਸ਼ਨ ਮਾਤਾ ਸ਼ੀਤਲਾ ਜੀ ਦੇ। ਇਹ ਲਓ। ਲਓ ਜੀ, ਮਾਤਾ ਸ਼ੀਤਲਾ ਦੀ ਜਿਹੜਾ ਮੰਦਿਰ ਹੈ, ਗੁਫਾ ਹੈ, ਇਸ ਤਰ੍ਹਾਂ ਹੈ। ਤੇ ਇੱਧਰ ਵੀ ਮਾਤਾ ਦਾ ਮੰਦਿਰ ਬਣਿਆ ਹੋਇਆ।
ਇੱਧਰ ਵੀ ਮਾਤਾ ਦਾ ਮੰਦਿਰ ਆ।
ਤੇ ਲਓ ਜੀ, ਇੱਧਰ ਹੈਗਾ ਧੂਣਾ, ਕਰੋ ਦਰਸ਼ਨ।
ਉਹ ਕੁੜੀਆਂ ਦਾ ਪੁੱਤ ਪੈਸਾ ਨਹੀਂ ਦੇਣਾ, ਮੈਂ ਜਾਣ ਦੇਣਾ।
ਇਹ ਗੱਦੀ ਮਾਤਾ ਸੰਤੋਸ਼ੀ ਮਾਤਾ। ਤੇ ਇੱਧਰ ਸ਼ਿਵ ਸ਼ੰਕਰ ਜੀ ਦਾ ਮੰਦਿਰ ਵਾ। ਲਓ ਜੀ, ਦਰਸ਼ਨ ਕਰੋ। ਸ਼ਿਵ ਭੋਲੇ ਭੰਡਾਰੀ ਦਾ ਮੰਦਿਰ ਵਾ ਇੱਧਰ ਨਾਲ ਹੀ। ਤੇ ਇੱਧਰੋਂ ਅੰਦਰ ਐਂਟਰੀ ਹੁੰਦੀ ਆ ਤੇ ਉੱਧਰੋਂ ਪਰਿਆਂ ਦੀ ਘੁੰਮ ਕੇ ਆਈਦਾ ਆ। ਤੇ ਲਓ।
ਇੱਦਾਂ ਕਿਤੇ ਹੁੰਦੇ ਆ।
ਇਹ ਸੀ ਜੀ ਇਹ ਸੀ ਜੀ ਅੱਜ ਸਾਡੀ ਵੀਡੀਓ Mata Rajni Devi ਮੰਦਿਰ ਦੇ। ਇੱਧਰ ਦੇਖੋ, ਇੱਧਰ ਦੇਖ ਸਕਦੇ ਬੂਟ ਪਏ ਹੁੰਦੇ ਆ। ਤੇ ਅਗਲੀ ਵੀਡੀਓ 'ਚ ਫਿਰ ਤੁਹਾਨੂੰ ਮਿਲਾਂਗੇ, ਕੋਈ ਹੋਰ ਦਰਸ਼ਨ ਕਰਾਵਾਂਗੇ, ਵੀਡੀਓ ਲੈ ਕੇ ਆਵਾਂਗੇ। ਤੇ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਉਧਰ ਬਾਂਦਰ ਵਾ, ਜੇ ਕਿਸੇ ਨੇ ਦੇਖਣਾ। ਚਲ ਗਿਆ ਆ ਉਹ, ਉੱਥੇ ਸੀ ਬਾਂਦਰ, ਚਲ ਗਿਆ।